ਵਾਹਿਗੁਰੂ ਬੱਚੀ ਨੂੰ ਲੰਬੀ ਉਮਰ, ਦੇਹ ਅਰੋਗਤਾ, ਗੁਰਸਿੱਖੀ ਦਾਨ, ਉੱਚ ਵਿਦਿਆ, ਉੱਚ ਅਹੁਦੇ ਬਖਸ਼ਿਸ਼ ਕਰਨ ਤਾਂ ਕਿ ਆਪਣੇ ਪਾਪਾ ਦੇ ਨਾਮ ਨੂੰ ਹੋਰ ਅੱਗੇ ਲੈ ਕੇ ਜਾਵੇ। ਥੋੜ੍ਹਾ ਜਿਹਾ ਅਸੀਂ ਟੌਪਿਕ ਨੂੰ ਚੇਂਜ ਕਰਦੇ ਹਾਂ, ਫਿਰ ਵਾਪਸ ਉੱਥੇ ਆਉਂਦੇ ਹਾਂ। 25 ਨਵੰਬਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਸਮੁੱਚੇ ਪੰਥ ਨੇ ਮਨਾਉਣੀ ਹੈ। ਸ਼ਤਾਬਦੀਆਂ ਅਸੀਂ ਬਹੁਤ ਮਨਾਈਆਂ ਨੇ। ਕੱਲ੍ਹ ਨਨਕਾਣਾ ਸਾਹਿਬ ਸਾਕੇ ਦਾ ਵੀ 104ਵਾਂ ਸਾਲ ਸੀਗਾ, ਪਰ ਉਹ ਸਾਕੇ 'ਚ ਜਿਹੜੀ ਜੰਡ ਦਾ, ਜਿੱਥੇ ਲਛਮਣ ਸਿੰਘ ਨੂੰ ਬੰਨ੍ਹ ਕੇ ਸਾੜਿਆ ਨਾ ਵਾਹਿਗੁਰੂ ਜੀ, ਉਹ ਜੰਡ ਅਰਦਾਸ ਵਿੱਚ ਉਹਦਾ ਜ਼ਿਕਰ ਹੈ। ਅੱਜ ਕਿਸੇ ਬੱਚੇ ਨੂੰ ਪੁੱਛ ਲਓ ਉਹ ਜੰਡ ਕਿਹੜੀ ਆ ਤੇ ਕੋਈ ਨਹੀਂ ਜਾਣਦਾ ਹੈ। ਤੇ ਜਿਹੜੀ ਜੰਡ ਨਾਲ ਮਿਰਜ਼ਾ ਵੱਢ ਕੇ ਸੁੱਟਿਆ ਸੀ, ਉਹਨੂੰ ਸਾਰੇ ਜਾਣਦੇ ਆ। ਆਤਮਿਕ ਜ਼ਿੰਦਗੀ ਦਾ ਰਾਹ ਘੱਟ ਦੱਸਿਆ ਜਾਂਦਾ ਤੇ ਮੌਤ ਦਾ ਵੱਧ। ਤੇ ਇਹ ਸ਼ਤਾਬਦੀ ਵੀ ਕਿਤੇ ਇਦਾਂ ਹੀ ਨਾ ਲੰਘ ਜਾਏ। ਸਰਦਾਰ ਰਾਜਪਾਲ ਸਿੰਘ ਜੀ ਤੁਹਾਡੇ ਨਾਲ ਇੱਕ ਵਿਚਾਰ ਸਾਂਝੀ ਕਰਨਗੇ ਕਿ ਇਹ ਸ਼ਤਾਬਦੀ Sehaj Paath ਸੇਵਾ ਵੱਲੋਂ ਅਸੀਂ ਕਿਸ ਢੰਗ ਨਾਲ ਮਨਾ ਰਹੇ ਹਾਂ। 10 ਕੁ ਮਿੰਟ ਸਰਦਾਰ ਰਾਜਪਾਲ ਸਿੰਘ ਜੀ ਤੁਹਾਡੇ ਦਰਮਿਆਨ ਆਉਣਗੇ। ਉਸ ਤੋਂ ਬਾਅਦ ਅਸੀਂ ਪ੍ਰਕਿਰਿਆ ਨੂੰ ਅੱਗੇ ਤੋਰਾਂਗੇ। ਸਮਾਂ ਦਾ ਅਸੀਂ ਜ਼ਰੂਰ ਧਿਆਨ ਰੱਖਾਂਗੇ ਕਿ ਸਮੇਂ ਸਿਰ ਅਵਾਰਡ ਦੇ ਕੇ ਸਮਾਪਤੀ ਹੋ ਸਕੇ। ਸੋ ਆਪ ਸਾਰੇ ਸਹਿਯੋਗ ਕਰਿਓ। ਮੇਰੀ ਫਿਰ ਬੇਨਤੀ ਆ ਕਿ ਜਿੰਨੇ ਪਾਰਟੀਸਪੈਂਟ ਨੇ, ਜਿੰਨੇ ਸਰੋਤੇ ਸਾਹਮਣੇ ਬੈਠੇ ਨੇ, ਸਾਰਿਆਂ ਨੂੰ ਇੱਕ ਪਾਰਟੀਸਪੇਸ਼ਨ ਦਾ ਸਨਮਾਨ ਪੱਤਰ, ਇੱਕ ਸਰਟੀਫਿਕੇਟ ਦਿੱਤਾ ਜਾਣਾ ਔਰ ਸਾਰਿਆਂ ਨੂੰ ਇੱਕ ਕਿਤਾਬਾਂ ਦਾ ਸੈੱਟ ਵੀ ਦਿੱਤਾ ਜਾਣਾ। ਸੋ ਸਾਰੇ ਇਸੇ ਤਰ੍ਹਾਂ ਸੱਜੇ ਰਹੋ। ਸਰਦਾਰ ਰਾਜਪਾਲ ਸਿੰਘ ਜੀ, Sehaj Paath ਸੇਵਾ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ।
ਇਸ ਮਹਾਨ ਪਵਿੱਤਰ ਧਰਤੀ ਤੇ ਬਿਰਾਜਮਾਨ ਸਾਰੇ ਹੀ ਮੇਰੇ ਪਿਆਰੇ ਬੱਚੇ, ਧੀਆਂ, ਪੁੱਤਰ, ਵੀਰ, ਭੈਣ ਅਤੇ ਸਾਡੇ ਬਜ਼ੁਰਗ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾ. ਅਮਨਪ੍ਰੀਤ ਸਿੰਘ ਜੀ ਦੀ ਯਾਦ ਵਿੱਚ ਆਪਾਂ ਸਾਰੇ ਬੈਠੇ ਹਾਂ। ਔਰ ਮੈਨੂੰ ਡਾਕਟਰ ਸਾਹਿਬ ਦੀ ਬਹੁਤ ਸੋਹਣੀ ਗੱਲ ਲੱਗੀ ਹੈ ਵੀ ਆਪਾਂ ਜਿਹੜੇ ਤੁਸੀਂ ਕਿਹਾ ਵੀ ਜਿਹੜੇ ਵਿਸ਼ੇ ਨੇ ਉਹਨਾਂ ਦੇ ਉੱਤੇ ਥੋੜ੍ਹਾ ਬਹੁਤਾ ਜਿਹੜਾ ਜਿਹਾ ਕੰਮ ਕੀਤਾ ਜਾਵੇ, ਕਿਉਂਕਿ ਪੂਰਾ ਤੇ ਕਰ ਨਹੀਂ ਸਕਦੇ, ਪੂਰਾ ਤੇ ਉਹਨਾਂ ਨੇ ਕਰਨਾ ਸੀ, ਪਰ ਗੁਰੂ ਸਾਹਿਬ ਜੀ ਦੀ ਜਿਹੜੀ ਬਖਸ਼ਿਸ਼ ਹੈ ਨਾ, ਉਹ ਜੇ ਲੱਭਣ ਜਾਓ ਤੇ ਲੱਭ ਜਾਂਦੀ ਹੈ। ਤੇ ਆਪਾਂ ਕੋਸ਼ਿਸ਼ ਕਰੀਏ ਵੀ ਜਿਵੇਂ ਆਪਾਂ ਇੱਕ ਹੈ ਸਕਾਲਰਸ ਨੂੰ ਅਵਾਰਡ ਦੇਣ ਦਾ ਆਪਾਂ PhD ਜਿਹੜੇ ਕਰ ਰਹੇ ਨੇ, ਉਹ ਸੈਮੀਨਾਰ ਕਰਦੇ ਹਾਂ, ਸਮਾਂ ਰੱਖਿਆ। ਇੱਕ ਆਪਾਂ ਹੋਰ 6 ਮਹੀਨੇ ਬਾਅਦ ਜਿਹੜਾ ਉਹਨਾਂ ਦੇ ਵਿਸ਼ਿਆਂ ਦੇ ਉੱਪਰ ਵਿਦਵਾਨਾਂ ਦੇ ਕੋਲੋਂ ਖੋਜਾਰਥ ਪੱਤਰ ਜਿਹੜੇ ਨੇ, ਉਹ ਆਪਾਂ ਜ਼ਰੂਰ ਪੜ੍ਹਨੇ ਸ਼ੁਰੂ ਕਰੀਏ, ਤਾਂ ਜੋ ਡਾਕਟਰ ਸਾਹਿਬ ਦੀ ਯਾਦ ਹੋਰ ਗੂੜ੍ਹੀ ਹੋ ਸਕੇ ਤੇ ਸਮਾਜ ਨੂੰ ਕੁਝ ਮਿਲ ਸਕੇ। ਤੇ ਉਹਦੇ ਨਾਲ ਨਾਲ ਹੋ ਸਕੇ ਤੇ ਬਹੁਤ ਸੋਹਣੀ ਜਿਹੜੀ ਤੁਸੀਂ ਵਿਚਾਰ ਦਿੱਤੀ ਹੈ ਵੀ ਆਪਾਂ ਇੱਕ ਇੱਕ ਸਕਾਲਰ ਨੂੰ ਅਡਾਪਟ ਕਰ ਲਈਏ। ਮੈਂ ਤਾਂ ਸਹਿਮਤ ਹਾਂ ਜੀ। ਆਪਾਂ ਸਰਦਾਰ ਸਤਨਾਮ ਸਿੰਘ ਵੀਰ ਜੀ, ਉਹ ਸਾਡੀ ਜਿਹੜੀ ਟੀਮ ਹੈ, ਆਪਾਂ ਸਾਰੇ ਵਿਚਾਰ ਕਰਾਂਗੇ ਇਹਨਾਂ ਵਿਸ਼ਿਆਂ ਦੇ ਉੱਤੇ, ਦੋਵਾਂ ਦੇ ਉੱਤੇ ਹੀ। ਸੋ ਜਿਹੜਾ ਟੌਪਿਕ ਵੀਰ ਜੀ ਮੈਨੂੰ ਮਿਲਿਆ, ਉਹ ਆਪਾਂ ਆਓ ਇੱਕ ਵਾਰੀ ਸਾਰੇ ਜਾਣੇ, 350 ਸਾਲ ਬਾਅਦ ਉਹੀ ਦਿਨ ਆ ਰਿਹਾ ਹੈ ਜਿੱਦਣ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਡੇ ਲਈ ਆਪਣਾ ਸੀਸ ਦਿੱਤਾ ਸੀ, ਮਤਲਬ ਕਿ ਮਨੁੱਖ ਦੀ ਮੁਕੰਮਲ ਆਜ਼ਾਦੀ ਦੇ ਲਈ ਆਪਣੀ ਸ਼ਹਾਦਤ ਦਿੱਤੀ ਸੀ। ਪਰ ਉਹਨਾਂ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਅਕੀਦੇ ਤੋਂ ਡਰਾਉਣ ਦੇ ਲਈ ਤਿੰਨ ਗੁਰਸਿੱਖਾਂ ਨੂੰ ਬਹੁਤ ਹੀ ਭਿਆਨਕ ਤਰੀਕੇ ਦੇ ਨਾਲ ਸ਼ਹੀਦ ਕੀਤਾ ਗਿਆ। ਪਰ ਸਤਿਗੁਰੂ ਜੀ ਦੀ ਬਾਣੀ ਹੈ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਤੇ ਜਦੋਂ ਨਿਰਭਉ ਜਪੈ ਸਗਲ ਭਉ ਮਿਟੈ ਵਾਲੀ ਅਵਸਥਾ ਜਦੋਂ ਹੋਵੇ, ਫਿਰ ਕੌਣ ਕਿਸੇ ਨੂੰ ਆਪਣੇ ਅਕੀਦੇ ਤੋਂ ਡੁਲਾ ਸਕਦਾ? ਤੇ ਆਪਾਂ ਸਾਰੇ ਹੀ ਜਾਣੇ ਆਓ ਪਹਿਲਾਂ ਹਾਜ਼ਰੀ ਲਗਾਈਏ, ਬੜੇ ਪਿਆਰ ਦੇ ਨਾਲ ਹੱਥ ਜੋੜ ਲਈਏ, ਚੰਗੀ ਤਰ੍ਹਾਂ ਹੱਥ ਜੋੜ ਲਓ ਜੀ, ਤੇ ਅੱਖਾਂ ਬੰਦ ਕਰਕੇ ਚਾਂਦਨੀ ਚੌਂਕ ਦੇ ਵਿੱਚ ਪਹੁੰਚੀਏ, ਜਿੱਥੇ ਸਤਿਗੁਰੂ ਜੀ ਸ਼ਹੀਦ ਹੋਏ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਸ਼ਹੀਦ ਹੋਏ। ਉਧਰੋਂ ਭਾਈ ਨਾਨੂ ਜੀ ਦੇ ਘਰ ਵਿੱਚ ਮੀਟਿੰਗ ਕਰ ਚੁੱਕੇ ਗੁਰਸਿੱਖਾਂ ਨੇ ਸਾਰਾ ਪਲਾਨ ਕਰ ਲਿਆ ਸੀ ਵੀ ਕੀ ਕੁਝ ਕਰਨਾ। ਭਾਈ ਜੈਤਾ ਜੀ ਤੇ ਭਾਈ ਲੱਖੀ ਸ਼ਾਹ ਵਣਜਾਰਾ ਜੀ ਤੇ ਹੋਰ ਗੁਰਸਿੱਖ ਉੱਥੇ ਮੌਜੂਦ ਸਨ ਸਾਰੇ ਹੀ। ਸੋ ਤਾਂ ਹੀ ਭਾਈ ਜੈਤਾ ਜੀ ਜਿਹੜਾ ਸੀਸ, ਕਿਉਂਕਿ ਜਿਹੜਾ ਸੀਸ ਹੈ ਨਾ, ਉਹ ਅਨੰਦਪੁਰ ਨੂੰ ਹੀ ਝੁਕਣਾ ਚਾਹੀਦਾ ਤੇ ਪਹੁੰਚਣਾ ਚਾਹੀਦਾ, ਸਾਡੇ ਸਾਰਿਆਂ ਦਾ ਸੀਸ। ਤੇ ਆਓ ਫਿਰ ਆਪਾਂ ਸਾਰਿਆਂ ਨੇ ਹਾਜ਼ਰੀ ਲਗਵਾਈਏ, ਅੱਖਾਂ ਬੰਦ ਕਰਕੇ ਚਾਂਦਨੀ ਚੌਂਕ 'ਚ ਪਹੁੰਚੀਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ।
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਠੀਕਰ ਫੋਰ ਦਲੀਸ ਸਿਰ, ਪ੍ਰਭ ਪੁਰ ਕੀਆ ਪਿਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਨ। ਪ੍ਰਗਟ ਭਏ ਗੁਰ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ। ਧੰਨ ਭਾਈ ਮਤੀ ਦਾਸ ਜੀ, ਧੰਨ ਭਾਈ ਸਤੀ ਦਾਸ ਜੀ, ਧੰਨ ਭਾਈ ਦਇਆਲਾ ਜੀ, ਧੰਨ ਭਾਈ ਮੱਖਣ ਸ਼ਾਹ ਜੀ, ਧੰਨ ਭਾਈ ਜੈਤਾ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ। ਵਾਹਿਗੁਰੂ ਜੀਓ, ਸਾਡੇ ਤੇ ਕਿਰਪਾ ਕਰੋ, Sehaj Paath ਰਾਹੀਂ ਆਪਣੀ ਸੰਗਤ ਬਖਸ਼ੋ, ਤਾਂ ਜੋ ਅਸੀਂ ਆਪ ਜੀ ਦੀ ਸ਼ਹੀਦੀ ਦੀ ਯਾਦ ਸਦਾ ਲਈ ਆਪਣੇ ਹਿਰਦੇ ਵਿੱਚ ਵਸਾ ਸਕੀਏ, ਤਾਂ ਜੋ ਆਪ ਜੀ ਦੀ ਸੰਗਤ ਰਾਹੀਂ ਸਾਡੇ ਔਗਣਾਂ ਦਾ ਨਾਸ ਹੋ ਸਕੇ, ਗੁਣਾਂ ਦਾ ਪ੍ਰਗਾਸ ਹੋਵੇ ਅਤੇ ਅਸੀਂ ਆਪਣੇ ਜੀਵਨ ਦੇ ਤੱਤ ਨੂੰ ਪਹਿਚਾਣ ਸਕੀਏ।
ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਐ,
ਘਰ ਨੌ ਨਿਧਿ ਆਵੈ ਧਾਇ।
ਘਰ ਨੌ ਨਿਧਿ ਆਵੈ ਧਾਇ।
ਸਭ ਥਾਈਂ ਹੋਏ ਸਹਾਇ।
ਸਭ ਥਾਈਂ ਹੋਏ ਸਹਾਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਰਦਾਰ ਜਤਿੰਦਰ ਸਿੰਘ ਜੀ ਮੈਲਬੌਰਨ ਆਸਟ੍ਰੇਲੀਆ ਦੀ ਬਹੁਤ ਹੀ ਸੁਚੱਜੀ ਅਗਵਾਈ ਵਿੱਚ ਸ੍ਰੀ Sehaj Paath ਦੀ ਲਹਿਰ ਜੋ ਚੱਲ ਰਹੀ ਹੈ, ਆਪ ਸਭ ਜਾਣਦੇ ਹੋ ਭਲੀ ਭਾਂਤ। ਜਿਸ ਤਰ੍ਹਾਂ 550 ਸਾਲਾਂ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦਾ ਆਇਆ ਸੀ ਪ੍ਰਕਾਸ਼ ਪੁਰਬ ਗੁਰੂ ਨਾਨਕ ਦੇਵ ਜੀ ਦਾ, ਤੇ ਉਦੋਂ ਸਤਿਗੁਰ ਨੇ ਆਪ ਹੀ, ਕਿਉਂਕਿ ਉਹਨਾਂ ਦੇ ਕਾਰਜ ਨੇ, ਉਹਨਾਂ ਨੇ ਕਰਵਾ ਲੈਣੇ ਨੇ, ਉਸ ਵੇਲੇ 5,37,000 ਦੇ ਕਰੀਬ Sehaj Paath ਸੰਗਤਾਂ ਨੇ ਸੰਪੂਰਨ ਕੀਤਾ ਸੀ। ਉਸੇ ਲੜੀ ਦੇ ਤਹਿਤ ਹੁਣ ਨਵੇਂ ਤਰੀਕੇ ਦੇ ਨਾਲ, ਹੈ ਤਾਂ ਬਹੁਤ ਪੁਰਾਤਨ ਤਰੀਕਾ, ਪਰ ਅਸੀਂ ਭੁੱਲ ਗਏ ਸੀ। ਉਸ ਤਰੀਕੇ ਦੇ ਨਾਲ ਹੁਣ 3.5 ਲੱਖ ਦੇ ਕਰੀਬ Sehaj Paath ਜੋ ਆਰੰਭ ਕਰਵਾਉਣੇ ਹਨ, ਜ਼ਿਆਦਾ ਹੀ ਉਸ ਤੋਂ ਹੁਣ ਤੇ 3.5 ਲੱਖ ਸੰਪੂਰਨ ਹੋਣੇ ਹਨ। ਪਿੰਡ ਪਿੰਡ ਵਿੱਚ ਜਾ ਕੇ, ਘਰ ਘਰ ਵਿੱਚ ਜਾ ਕੇ ਦਰਵਾਜ਼ਾ ਖੜਕਾਇਆ ਜਾ ਰਿਹਾ ਹੈ ਔਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸਾਰੀ ਡਿਟੇਲ ਤੁਹਾਨੂੰ ਦੇ ਦਿੱਤੀ ਜਾਏਗੀ ਵੀ Sehaj Paath ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਉਸੇ ਤਹਿਤ ਹੀ ਸਤਿਗੁਰੂ ਜੀ ਦੀ ਬਾਣੀ ਜਿਹੜੀ ਹੈ ਉਹ ਘਰ ਘਰ ਪਹੁੰਚਾਈ ਜਾ ਸਕੇ। ਇਹਦੇ ਤਹਿਤ ਸਾਰੀਆਂ ਹੀ ਸੰਸਥਾਵਾਂ ਸਾਡੇ ਨਾਲ ਬਹੁਤ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੀਆਂ ਹਨ। ਅਕਾਲ ਕਾਲਜ ਕੌਂਸਲ ਤੇ ਮਸਤੂਆਣਾ ਸਾਹਿਬ ਦੀ ਸਾਰੀ ਹੀ ਟੀਮ, ਗੁਰਸਾਗਰ ਸਾਹਿਬ ਗੁਰਦੁਆਰਾ ਸਾਹਿਬਾਨ ਦੀ ਟੀਮ ਜਿਹੜੀ ਸਾਰੀ ਪੂਰੀ ਅਕਾਲ ਕਾਲਜ ਕੌਂਸਲ ਜਿਹੜੀ ਹੈ ਉਹ ਲੱਗੀ ਹੋਈ ਹੈ। ਇੱਥੇ ਹੀ 2 ਨਵੰਬਰ ਨੂੰ ਸਹਿਜ ਪਾਠਾਂ ਦੇ ਭੋਗ ਪਾਏ ਜਾਣ, ਕੋਈ 21,000 ਦੇ ਕਰੀਬ ਸੰਗਤ Sehaj Paath ਸੰਪੂਰਨ ਕਰੇਗੀ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਕੋਈ 75 ਜਗ੍ਹਾ ਦੇ ਉੱਪਰ Sehaj Paath ਦੇ ਭੋਗ ਪਾਏ ਜਾਣਗੇ, ਪਰ 6 ਥਾਂ ਜਿਹੜੇ ਨੇ ਉਹ ਵੱਡੇ ਰੱਖੇ ਗਏ ਨੇ, ਜਿਹਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ, ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਮਹਾਰਾਜ ਦੇ ਸੀਸ ਦਾ ਸੰਸਕਾਰ ਹੋਇਆ ਸੀ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ 16 ਨਵੰਬਰ 2025 ਨੂੰ 35 ਤੋਂ 51,000 ਦੇ ਕਰੀਬ Sehaj Paath ਸੰਪੂਰਨ ਹੋਣਗੇ। ਸੰਗਤਾਂ ਸਮਾਗਮ ਕਰਨਗੀਆਂ Sehaj Paath ਸੰਪੂਰਨਤਾ ਦਾ ਸੰਗਤੀ ਰੂਪ ਵਿੱਚ। ਇਸੇ ਤਰ੍ਹਾਂ ਹੀ ਬਾਬਾ ਬਕਾਲਾ ਸਾਹਿਬ ਵਿਖੇ 21,000 ਦੇ ਕਰੀਬ, ਤਖਤ ਸ੍ਰੀ ਦਮਦਮਾ ਸਾਹਿਬ ਇੱਥੇ ਵੀ 21,000 ਦੇ ਕਰੀਬ, ਫਿਰ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ, ਕਿਉਂਕਿ ਸ੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਜਗ੍ਹਾ ਦਾ ਪ੍ਰਬੰਧ ਨਾ ਹੋਣ ਕਰਕੇ ਫਿਰ ਮੋਤੀ ਬਾਗ ਸਾਹਿਬ ਗੁਰਦੁਆਰਾ ਜਿਹੜਾ ਹੈ, ਉੱਥੇ ਵੀ ਰੱਖੇ ਗਏ ਹਨ 11,000। ਇਸ ਤਰ੍ਹਾਂ ਲੁਧਿਆਣੇ ਦੇ ਵਿੱਚ ਆਪਣਾ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਲੁਧਿਆਣਾ ਵਿਖੇ Sehaj Paath ਦੇ ਭੋਗ ਪਾਏ ਜਾਣਗੇ।
ਅਤੇ ਸਤਿਗੁਰ ਦੀ ਕਿਰਪਾ ਦੇ ਨਾਲ ਅਲੱਗ-ਅਲੱਗ ਜਗ੍ਹਾ ਤੇ ਸਤਿਗੁਰ ਨੇ ਸੇਵਾ ਲੈਣੀ ਹੈ ਤੇ ਆਪ ਸਭ ਨੂੰ ਬੇਨਤੀ ਹੈ ਵੀ ਆਪਣੇ ਆਪਣੇ ਕਾਰਜ ਖੇਤਰ ਦੇ ਵਿੱਚ ਇਸ ਨੂੰ ਸ਼ਾਮਲ ਕਰ ਲਓ। ਜੇ ਕਿਸੇ ਨੂੰ ਲੋੜ ਹੈ ਮੀਟਿੰਗ ਦੀ ਤੇ ਅਸੀਂ ਆਪ ਜੀ ਦੇ ਨਗਰ ਵਿੱਚ ਆ ਜਾਵਾਂਗੇ। ਸੋ ਬੜਾ ਜ਼ਰੂਰੀ ਹੈ ਸਾਰੀਆਂ ਹੀ ਜਥੇਬੰਦੀਆਂ ਨੂੰ ਕਿ ਇਹ ਰਲ ਕੇ ਅਸੀਂ ਸਤਿਗੁਰ ਦੀ ਸ਼ਰਧਾ ਦੇ ਫੁੱਲ ਭੇਂਟ ਕਰੀਏ, ਇੱਕ ਇੱਕ Sehaj Paath ਸੰਪੂਰਨ ਕਰਕੇ ਹਰ ਮਾਈ ਭਾਈ ਨੂੰ। ਸਿੰਘ ਸਾਹਿਬ ਜੀ ਵੱਲੋਂ ਵੀ ਬੇਨਤੀ ਹੈ, ਬਾਹਰਲੇ ਦੇਸ਼ਾਂ ਵਿੱਚ ਬਹੁਤ ਸਾਰੇ Sehaj Paath ਆਰੰਭ ਹੋ ਚੁੱਕੇ ਹਨ। ਕੱਲ੍ਹ ਹੀ ਭਾਈ ਸਾਹਿਬ ਜੀ ਦੱਸੀਏ ਤੁਹਾਨੂੰ ਖੁਸ਼ੀ ਦੀ ਗੱਲ ਵੀ ਆਸਟ੍ਰੇਲੀਆ ਸਾਰੀਆਂ ਪੋਥੀ ਜਿੰਨੀਆਂ ਭੇਜੀਆਂ ਸੀ ਉਹ ਸਾਰੀਆਂ ਹੋ ਗਈਆਂ, ਹੁਣ 1000 ਦੇ ਕਰੀਬ ਹੋਰ ਡਿਮਾਂਡ ਆ ਗਈ ਹੈ ਜੀ। ਸੋ ਨਿਊਜ਼ੀਲੈਂਡ ਵਿੱਚ ਵੀ, ਯੂਰਪ ਦੇ ਦੇਸ਼ਾਂ ਵਿੱਚ ਵੀ Sehaj Paath ਸੰਗਤਾਂ ਕਰ ਰਹੀਆਂ ਨੇ। ਸੋ ਆਪ ਸਭ ਵੀ ਸੰਗਤਾਂ ਆਈਆਂ ਸਾਡੇ ਇਸ ਪ੍ਰੋਗਰਾਮ ਤੇ, ਤੇ ਆਪ ਜੀ ਨੇ ਵੀ ਕੋਸ਼ਿਸ਼ ਕਰਨੀ ਹੈ ਵੀ ਇੱਕ ਇੱਕ Sehaj Paath ਸੰਪੂਰਨ ਕਰਨਾ ਹੈ ਔਰ ਹੋਰਾਂ ਨੂੰ ਵੀ ਉਹਨਾਂ ਨਾਲ ਜੋੜਨਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਸਰਦਾਰ ਰਾਜਪਾਲ ਸਿੰਘ ਜੀ ਹੋਰਾਂ ਦਾ। ਸੈਂਚੀ।